ਨਮਸਕਾਰ ਦੋਸਤੋ, AM TV ਦੇਖ ਰਹੇ ਦੋਸਤਾਂ ਦਾ ਸਵਾਗਤ ਹੈ। Fazilka ਫਿਰੋਜ਼ਪੁਰ ਰੋਡ ਤੇ ਪਿੰਡ ਸੈਦੋਕੇ ਨਜ਼ਦੀਕ ਇੱਕ ਪਿਕਅੱਪ ਗੱਡੀ ਨੇ ਇੱਕ ਸਾਈਕਲ ਸਵਾਰ ਬੱਚੇ ਨੂੰ ਟੱਕਰ ਮਾਰ ਦਿੱਤੀ। ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਜਲਾਲਾਬਾਦ ਪਾਸੋਂ ਆ ਰਹੀ ਪਿਕਅੱਪ ਗੱਡੀ ਬੇਕਾਬੂ ਹੋ ਕੇ ਸਾਈਕਲ ਸਵਾਰ ਬੱਚੇ ਨੂੰ ਰੌਂਦਦੀ ਹੋਈ ਰੋਡ ਦੇ ਨਾਲ ਇੱਕ ਘਰ ਦੀ ਦੀਵਾਰ ਦੇ ਵਿੱਚ ਜਾ ਵੱਜੀ। ਜ਼ਖਮੀ ਹੋਏ ਬੱਚੇ ਨੂੰ ਮੁਕਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਲਜਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਜਮਾਲ ਕੇ।
ਇਹ ਕਿਸ ਤਰ੍ਹਾਂ ਹਾਦਸਾ ਹੋਇਆ, ਕੀ ਵਾਪਰਿਆ?
ਇਹ ਹਾਦਸਾ ਫਿਰੋਜ਼ਪੁਰ ਤੋਂ ਆ ਰਿਹਾ ਸੀ।
ਹਾਂਜੀ।
ਗੱਡੀ ਵਾਲਾ।
ਹਾਂਜੀ।
ਉਧਰੋਂ ਦੂਸਰੀ ਸਾਈਡ ਤੇ ਆ ਕੇ, ਸਾਈਕਲ ਤੇ ਜਾ ਰਿਹਾ ਸੀ ਬੱਚਾ।
ਹਾਂਜੀ।
ਸਕੂਲੋਂ ਪੜ੍ਹ ਕੇ ਉਹ ਲਿਆ ਕੇ ਦੂਜੀ ਸਾਈਡ ਤੇ ਉਹਨੇ ਮਾਰਿਆ।
ਬੱਚਾ ਕਿੱਥੋਂ ਦਾ ਸੀ?
ਬੱਚੇ ਪਿੰਡ
ਜਮਾਲ ਕੇ ਦਾ। ਸਰ ਭੇਜਿਆ।
ਅੱਛਾ, ਐਂਬੂਲੈਂਸ ਲੈ ਕੇ ਗਈ ਹੈ ਕਿ?
ਨਹੀਂ, ਆਪਦੀ
ਆਵਦੀ ਕਾਰ ਲੈ ਕੇ ਆਏ ਜੀ।
ਕਿੰਨੀਆਂ ਕੁ ਸੱਟਾਂ ਵੱਜੀਆਂ?
ਸੱਟਾਂ ਬਹੁਤ ਲੱਗੀਆਂ ਨੇ ਜੀ।
ਅਸੀਂ ਮੰਗ ਕਰਦੇ ਸਖਤ ਸਖਤ ਪਰਚਾ ਇਹਦੇ ਤੇ ਹੋਣਾ ਚਾਹੀਦਾ 307 ਦਾ।
ਨਾ ਇਹਦੇ ਕੋਲ ਡਰਾਈਵਿੰਗ ਲਾਇਸੈਂਸ ਹੈਗਾ।
ਇਰਾਦਾ ਕਤਲ ਦਾ ਹੋਣਾ ਚਾਹੀਦਾ।
ਸੰਜੀਵ ਕੁਮਾਰ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਪਿੰਡ ਜਮਾਲ ਕੇ ਜੀ।
ਇਹ ਕਿਸ ਤਰ੍ਹਾਂ ਹਾਦਸਾ ਵਾਪਰਿਆ?
ਇਹ ਸਕੂਲ ਤੋਂ ਆ ਰਿਹਾ ਸੀ ਜੀ। ਤੇ ਪਿਕਅਪ ਸਿੱਧੀ ਵੱਜੀ ਇੱਧਰ ਜਲਾਲਾਬਾਦ ਤੋਂ ਆ ਕੇ।
ਅੱਛਾ ਜੀ।
ਦੂਸਰੀ ਸਾਈਡ ਤੋਂ ਗਲਤ ਟਾਈਮ ਤੇ ਆ ਰਹੀ ਸੀ ਪਿਕਅਪ, ਉਹ ਵੱਜੀ ਸਿੱਧੀ ਇਹਦੇ ਵਿੱਚ।
ਤੁਸੀਂ ਸੁਣਿਆ ਬੱਚੇ ਦੇ ਪਰਿਜਨਾਂ ਵੱਲੋਂ ਕਿਸ ਤਰ੍ਹਾਂ ਦੇ ਆਰੋਪ ਲਗਾਏ ਜਾ ਰਹੇ ਹਨ। AM TV live ਕਿਸੇ ਤਰ੍ਹਾਂ ਦੇ ਆਰੋਪਾਂ ਦੀ ਪੁਸ਼ਟੀ ਨਹੀਂ ਕਰਦਾ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।